ਖਿਦਰਾਣੇ ਦੀ ਢਾਬ ਤੇ ਸ਼ਹੀਦੀ ਦੇਣ ਵਾਲੇ ਚਾਲੀ ਮੁਕਤਿਆਂ ਦੀ ਸ਼ਹੀਦੀ ਨੂੰ ਸਮਰਪਿਤ ਵਿਸ਼ੇਸ਼ ਸਮਾਗਮ ਮਿਤੀ ਪੰਦਰਾਂ ਅਤੇ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਅਤੇ ਵੀਰਵਾਰ ਨੂੰ ਸਥਾਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਜਿਸਟਰਡ ਰਣਜੀਤ ਵਿਹਾਰ, ਨਜ਼ਦੀਕ ਅਗਰਵਾਲ ਚੌਂਕ, ਚੰਦਰ ਵਿਹਾਰ, ਨਿਲੋਠੀ ਐਕਸਟੈਂਸ਼ਨ, ਨਵੀਂ ਦਿੱਲੀ ਇਕਤਾਲੀ ਵਿਖੇ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਸੰਪੰਨ ਕਰਵਾਇਆ ਗਿਆ। ਇਸ ਮੌਕੇ ਦੇ ਉੱਪਰ ਖਾਸ ਤੌਰ ਦੇ ਉੱਪਰ ਪਹੁੰਚੇ ਲੋਕਾਂ ਦੇ ਵਿੱਚੋਂ ਭਾਈ ਸਾਹਿਬ ਸਰਬਜੀਤ ਸਿੰਘ ਧੁੰਦਾ ਜੀ ਦੇ ਵੱਲੋਂ ਖਾਸ ਤੌਰ ਦੇ ਉੱਪਰ ਹਾਜ਼ਰੀ ਭਰੀ ਗਈ ਅਤੇ ਸੰਗਤਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜ ਕੇ ਨਿਹਾਲ ਕੀਤਾ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਨਾਲ ਭਾਈ ਸਾਹਿਬ ਪਰਮਜੀਤ ਸਿੰਘ ਜੀ, ਭਾਈ ਸਾਹਿਬ ਗੁਰਮੁਖ ਸਿੰਘ ਜੀ ਵੀ ਮੌਜੂਦ ਸੀ। ਪ੍ਰੋਗਰਾਮ ਜੋ ਹੈ ਇਹ ਪੰਦਰਾਂ ਜਨਵਰੀ ਤੋਂ ਲੈ ਕੇ ਸੋਲਾਂ ਜਨਵਰੀ ਤੱਕ ਮੁਕੰਮਲ ਹੋਇਆ। ਦੱਸ ਦਈਏ ਕਿ ਦੋ ਦਿਨਾਂ ਤੱਕ ਚੱਲੇ ਇਸ ਕਥਾ ਸਮਾਗਮ ਦੇ ਵਿੱਚ ਸਿੱਖ ਇਤਿਹਾਸ ਅਤੇ ਅਧਿਆਤਮਿਕਤਾ ਦੇ ਉੱਪਰ ਖਾਸ ਤੌਰ ਦੇ ਉੱਪਰ ਕੇਂਦਰਿਤ ਗੱਲਾਂ ਕੀਤੀਆਂ ਗਈਆਂ। ਭਾਈ ਸਰਬਜੀਤ ਸਿੰਘ ਧੁੰਦਾ ਨੇ ਚਾਲੀ ਮੁਕਤਿਆਂ ਦੀ ਪ੍ਰੇਰਨਾਦਾਇਕ ਗਾਥਾ ਸੁਣਾ ਕੇ ਸੰਗਤ ਨੂੰ ਮੋਹ ਲਿਆ, ਜੋ ਕਿ ਸਿੱਖ ਇਤਿਹਾਸ ਦੀ ਬਹਾਦੁਰੀ, ਕੁਰਬਾਨੀ ਅਤੇ ਵਚਨਬੱਧਤਾ ਦੀ ਸਦੀਵੀ ਗਾਥਾ ਹੈ। ਉਹਨਾਂ ਦੀ ਵਿਚਾਰ ਪ੍ਰੇਰਕ ਕਥਾ ਨੇ ਨੌਜਵਾਨਾਂ ਨੂੰ ਸਿੱਖ ਕਦਰਾਂ ਕੀਮਤਾਂ ਅਤੇ ਵਿਰਸੇ ਦੇ ਨਾਲ ਜੁੜਨ ਦੇ ਵਾਸਤੇ ਜ਼ੋਰਦਾਰ ਅੰਦਾਜ਼ ਦੇ ਵਿੱਚ ਪ੍ਰੇਰਿਤ ਕੀਤਾ।
ਗੁਰੂ ਸਾਹਿਬਾਨ ਜੀ ਨੇ ਸਾਨੂੰ ਗੁਰਬਾਣੀ ਦੁਆਰਾ ਜੋ ਸਮੁੱਚੀ ਮਨੁੱਖਤਾ ਨੂੰ ਸੋਹਣਾ ਜੀਵਨ ਜਿਊਣ ਵਾਸਤੇ ਉਪਦੇਸ਼ ਬਖਸ਼ਿਸ਼ ਕੀਤਾ ਹੈ ਤੇ ਬਹੁਤ ਸੁਚੱਜਾ ਉਪਰਾਲਾ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਰਲ ਕੇ ਕੀਤਾ ਵਾ। ਨੌਜਵਾਨਾਂ ਦਾ ਉਤਸ਼ਾਹ ਬਹੁਤ ਵਧੀਆ ਵਾ, ਭੈਣਾਂ ਦਾ, ਬੀਬੀਆਂ ਦਾ, ਬੱਚਿਆਂ ਦਾ ਖਾਸ ਕਰਕੇ, ਕਿਉਂਕਿ ਜਦੋਂ ਇੱਦਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ ਤੇ ਹਰ ਇੱਕ ਦਾ ਆਪਣਾ ਯੋਗਦਾਨ ਹੁੰਦਾ ਵਾ, ਇੱਕ ਟੀਮ ਵਰਕ ਹੁੰਦਾ ਤੇ ਅਸੀਂ ਜਿਹੜੇ ਮਨਮਤ ਦੇ ਕਿਲ੍ਹੇ ਆ ਉਹਨਾਂ ਨੂੰ ਢਾਉਣ ਵਿੱਚ ਕਿਤੇ ਨਾ ਕਿਤੇ ਕਾਮਯਾਬ ਹੋ ਸਕਦੇ ਹਾਂ। ਗੁਰੂ ਸਾਹਿਬ ਜੀ ਨੂੰ ਆਪਣੇ ਪੁੱਤਰ ਕੁਰਬਾਨ ਕਰਨੇ ਪਏ। ਗੁਰੂ ਸਾਹਿਬ ਜੀ ਨੇ ਸਮੇਂ ਦੀਆਂ ਜ਼ਾਲਮ ਸਰਕਾਰਾਂ ਨਾਲ ਜੰਗਾਂ ਲੜੀਆਂ। ਲੜਾਈ ਕਾਹਦੀ ਸੀ? ਨਾ ਜ਼ਰ ਦੀ ਸੀ, ਨਾ ਜੋਰੂ ਦੀ ਸੀ, ਨਾ ਜ਼ਮੀਨ ਦੀ ਸੀ। ਲੜਾਈ ਸੀ ਜਿਹੜੇ ਮਨੁੱਖ ਨੂੰ ਜ਼ਿੰਦਗੀ ਜਿਊਣ ਲਈ ਅਧਿਕਾਰ ਚਾਹੀਦੇ ਆ, ਉਹ ਅਧਿਕਾਰ ਨਹੀਂ ਸੀ ਦਿੱਤੇ ਜਾ ਰਹੇ। ਤੇ ਸਾਡੇ ਗੁਰੂ ਪਾਤਸ਼ਾਹ ਨੇ ਕਿਹਾ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਏਡੀ ਪਵਿੱਤਰ ਵਿਚਾਰਧਾਰਾ ਦਾ ਕੌਣ ਵਿਰੋਧ ਕਰ ਸਕਦਾ ਹੈ? ਵੈਸੇ ਤਾਂ ਦਿੱਲੀ ਤੋਂ ਸਾਨੂੰ ਬਹੁਤ ਫੋਨ ਆਉਂਦੇ ਆ ਸਮਾਗਮਾਂ ਵਾਸਤੇ, ਕਿਉਂਕਿ ਇੱਥੇ ਮਨਮਤ ਦਾ ਪ੍ਰਚਾਰ ਜਿਹੜਾ ਮਰਜ਼ੀ ਕਰ ਜਾਵੇ, ਜਿਹੜੇ ਮਰਜ਼ੀ ਗੁਰਦੁਆਰੇ ਕਰ ਜੇ, ਕਿਸੇ ਨੇ ਰੋਕਣਾ ਨਹੀਂ। ਬਸ ਇੱਕੋ ਹੀ ਆ ਕਿ ਜਦੋਂ ਤੁਸੀਂ ਗੁਰੂ ਦੇ ਸ਼ਬਦ ਦੀ ਗੱਲ ਕਰਨੀ ਆ, ਸਿਧਾਂਤ ਦੀ ਗੱਲ ਕਰਨੀ ਆ, ਜਦੋਂ ਤੁਸੀਂ ਮਰਿਆਦਾ ਦੀ ਗੱਲ ਕਰਨੀ ਆ, ਉਦੋਂ ਉਹ ਸ਼ਰਾਰਤੀ ਅਨਸਰ ਆਣ ਕੇ ਇਹਨਾਂ ਸਮਾਗਮਾਂ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪਿੱਛੋਂ ਚਾਬੀ ਦਿੱਤੀ ਜਾਂਦੀ ਆ। ਤੇ ਇਹ ਹੁਣ ਪਛਾਣਨੇ ਪੈਣੇ। ਅੱਜ ਕੁਝ ਲੋਕ ਐਸੇ ਆ ਜਿਹੜੇ ਜਿੱਥੇ ਜਾਂਦੇ ਆ ਉੱਦਾਂ ਦੇ ਹੀ ਹੋ ਜਾਂਦੇ ਆ, ਪਰ ਸਿੱਖ ਨੂੰ ਗੁਰੂ ਕੋਲੋਂ ਵਿਚਾਰਧਾਰਾ ਲੈ ਕੇ ਅੰਦਰੋਂ ਬਾਹਰੋਂ ਇੱਕ ਹੋਣ ਦੀ ਲੋੜ ਵਾ।
ਤੇ ਅਖੀਰ ਤੇ ਦੀਵਾਨ ਦੀ ਸਮਾਪਤੀ ਵੇਲੇ ਖੰਡੇ ਦੀ ਪੌਲ ਛਕਣ ਦੀ ਗੱਲ ਹਦਾਇਤ ਕਰੀਦੀ ਆ। ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਉੱਤੇ ਪਹਿਰਾ ਦਿਓ। ਥਾਂ ਥਾਂ ਤੇ ਜਿਹੜੇ ਮੱਥੇ ਟੇਕਣ ਦੀ ਆਦਤ ਵਾ, ਇਹਨੂੰ ਘਟਾ ਕੇ ਤੇ ਆਪਣਾ ਸਿਰ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਾਓ। ਅੱਜ ਤੱਕ ਕਦੀ ਕਿਸੇ ਕਮੇਟੀ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਇਹਨਾਂ ਨੂੰ ਨਾ ਸੁਣੋ, ਨਾ ਲੱਗਣਾ, ਕਹਿੰਦੇ ਲਾਓ ਸੰਗਤਾਂ ਸੁਣਨ, ਸੰਗਤਾਂ ਫੈਸਲਾ ਕਰਨ ਕੀ ਸਹੀ ਹੈ ਤੇ ਕੀ ਗਲਤ ਆ। ਤੁਹਾਨੂੰ ਐਸਾ ਡਰ ਕਿਉਂ ਪੈ ਗਿਆ ਕਿ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਦੀਆਂ ਨੂੰ ਧਮਕੀਆਂ ਦੇਣੀਆਂ ਪੈ ਰਹੀਆਂ, ਫੋਨ ਕਰਨੇ ਪੈ ਰਹੇ ਆ ਉਹਨਾਂ ਨੂੰ ਆਣ ਕੇ ਇਸ ਤੋਂ ਕਹਿੰਦੇ ਵੀ ਦੀਵਾਨ ਰੋਕ ਦਿਓ ਭਾਈ? ਇਹਦਾ ਮਤਲਬ ਤੁਹਾਨੂੰ ਵੀ ਪਤਾ ਵੀ ਸੱਚ ਕੀ ਆ ਤੇ ਝੂਠ ਕੀ ਆ। ਪਰ ਇਹ ਹੁਣ ਸ਼ਬਦ ਵਿਚਾਰ ਦੀ ਹਨੇਰੀ ਰੁਕਣੀ ਨਹੀਂ ਭਾਈ, ਕਿੰਨਿਆਂ ਕੁ ਨੂੰ ਰੋਕੋਗੇ? ਕਿਉਂਕਿ ਹੁਣ ਇਹ ਲਹਿਰ ਹੌਲੀ ਹੌਲੀ ਘਰ ਘਰ। ਫਰਕ ਵੇਖੋ, ਜਿਹੜੇ ਸੰਪਰਦਾ ਨਾਲ ਜੁੜੇ ਉਹ ਕਹਿੰਦੇ ਪਾਠ ਸਾਡੇ ਕੋਲੋਂ ਕਰਾਓ, ਤੁਹਾਡਾ ਭਲਾ ਹੋਏਗਾ। ਅਸੀਂ ਕਹਿੰਦੇ ਬਾਣੀ ਖੁਦ ਪੜ੍ਹੋ, ਗੁਰਬਾਣੀ ਨਾਲ ਜੁੜੋ। ਇੰਟਰਨੈਟ ਤੇ ਵੀਡੀਓ ਪੈ ਜਾਣੀ ਆ। ਜੇ ਤੁਹਾਨੂੰ ਕਿਸੇ ਚੋਂ ਗੱਲ ਗਲਤ ਲੱਗਦੀ, ਤੁਸੀਂ ਆਪਣੇ ਬੁਲਾਰਿਆਂ ਕੋਲੋਂ ਲਿਆਓ ਤੇ ਆਣ ਕੇ ਉਸ ਗੱਲ ਨੂੰ ਸੰਗਤਾਂ ਵਿੱਚ ਸਹੀ ਪੇਸ਼ ਕਰ ਦਿਓ। ਪਰ ਅਸਲ 'ਚ ਇਹ ਕੌਣ ਲੋਕ ਆ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਦੂਰੋਂ ਆਣ ਕੇ ਤੀਜੇ ਚੌਥੇ ਪੰਜਵੇਂ ਮਹੱਲੇ ਵਿੱਚ ਆਣ ਕੇ ਦਖਲ ਦੇ ਰਹੇ ਆ? ਪਛਾਣਨ ਦੀ ਲੋੜ ਆ ਸਾਨੂੰ। ਤੇ ਮੈਂ ਅਰਦਾਸ ਕਰਦਾ ਉਹਨਾਂ ਭੁੱਲੜ ਵੀਰਾਂ ਨੂੰ ਕਿ ਆਓ ਭੁੱਲੇ ਚੁੱਕੇ ਵੀਰੋ, ਆਓ ਵਾਪਸ ਪਰਤੋ ਤੇ ਆਪ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰੋ, ਗੁਰੂ ਦੇ ਸਿਧਾਂਤ ਨਾਲ ਜੁੜੋ।
ਇਸ ਤੋਂ ਇਲਾਵਾ ਤੁਹਾਨੂੰ ਨਾਲ ਦੀ ਨਾਲ ਦੱਸ ਦਈਏ ਕਿ ਭਾਈ ਸਰਬਜੀਤ ਸਿੰਘ ਧੁੰਦਾ ਦੇ ਵੱਲੋਂ ਅਗਲਾ ਕਥਾ ਸਮਾਗਮ ਤੇਈ ਜਨਵਰੀ ਨੂੰ ਰੋਹਿਣੀ ਵਿਖੇ ਹੋਣ ਵਾਲਾ ਹੈ। ਸਿੱਖ ਸੰਗਤ ਨੂੰ ਗੁਰਬਾਣੀ ਦੇ ਰਾਹੀਂ ਆਪਣੇ ਅਧਿਆਤਮਿਕ ਸੰਬੰਧ ਦੇ ਨਾਲ ਮਜ਼ਬੂਤੀ ਦੇ ਨਾਲ ਜੋੜਨ ਦੇ ਵਾਸਤੇ ਵੱਡੀ ਤਾਦਾਦ ਦੇ ਵਿੱਚ ਹਾਜ਼ਰੀ ਭਰਨ ਦੇ ਵਾਸਤੇ ਬੇਨਤੀ ਕਰਦੇ ਹਾਂ। ਇਹ ਪ੍ਰੋਗਰਾਮ ਜੋ ਹੈ ਇਹ ਐਸ ਐਨ ਈ ਯਾਨੀ ਕਿ Sikh News Express Gurbani ਦੇ ਚੈਨਲਸ ਦੇ ਉੱਪਰ ਵਿਸ਼ੇਸ਼ ਤੌਰ ਤੇ ਲਾਈਵ ਕੀਤਾ ਜਾਵੇਗਾ।
ਦਾਸ ਸਰਦਾਰ ਹਰਦੀਪ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਸਿੰਘ ਸਭਾ ਉਦੇ ਵਿਹਾਰ ਚੰਦਰ ਵਿਹਾਰ ਨਲੋਠੀ ਐਕਸਟੈਂਸ਼ਨ। ਇਹਨਾਂ ਨੇ ਸੰਗਤਾਂ ਨੂੰ ਚਾਲੀ ਮੁਕਤਾਂ ਦੇ ਪ੍ਰਤੀ ਜੋ ਇਹਨਾਂ ਨੇ ਸਾਨੂੰ ਜੋ ਪਤਾ ਨਹੀਂ ਸੀ ਸਾਨੂੰ ਪਤਾ ਦੱਸਿਆ। ਤਾਂ ਇਸ ਦੀਵਾਨ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੀ ਸੰਗਤਾਂ ਦਾ, ਤੇ ਸੰਗਤਾਂ ਨੇ ਇਹਨਾਂ ਦਾ ਦੀਵਾਨ ਸੁਣਿਆ। ਪਰ ਪਰਸੋਂ ਚੌਦਾਂ ਤਰੀਕ ਸ਼ਾਮ ਨੂੰ ਕੁਝ ਵੀਰ ਸ਼ਰਾਰਤੀ ਆਏ ਸੀ, ਇਹਨਾਂ ਦਾ ਪ੍ਰੋਗਰਾਮ ਸਮਾਗਮ ਸਾਡੇ ਪ੍ਰਧਾਨ ਸਾਹਿਬ ਸਰਦਾਰ ਗੁਰਚਰਨ ਸਿੰਘ ਹੋਣਾਂ ਨੂੰ ਕਹਿਣ ਲੱਗੇ ਕਿ ਪ੍ਰੋਗਰਾਮ ਤੁਸੀਂ ਬੰਦ ਕਰ ਦਿਓ, ਇਹਦਾ ਨਾਲ ਪ੍ਰੋਗਰਾਮ ਨਾਮ ਕਰਾਓ, ਤੁਹਾਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪ੍ਰੋਗਰਾਮ ਕਰਵਾ ਦਿੰਦੇ ਹਾਂ। ਤਾਂ ਇਹ ਕਹਿਣ ਲੱਗੇ ਕਿਉਂ ਬਈ, ਅਸੀਂ ਤੇ ਡੇਢ ਦੋ ਮਹੀਨੇ ਤੋਂ ਪ੍ਰਚਾਰ ਕਰ ਰਹੇ ਹਾਂ, ਤਾਂ ਅਸੀਂ ਤੇ ਪ੍ਰੋਗਰਾਮ ਕਰਵਾਵਾਂਗੇ। ਪਰ ਉਹ ਵੀਰਾਂ ਨੇ ਕੋਈ ਜਿੱਦ ਕੀਤੀ, ਜਿੱਦ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਸੈਕਟਰੀ ਸਾਹਿਬ ਨੂੰ ਸੱਦਿਆ, ਫਿਰ ਸਾਨੂੰ ਵੀ ਸੱਦਿਆ। ਸਾਡੀ ਉਹਨਾਂ ਦੀ ਥੋੜ੍ਹੀ ਜਿਹੀ ਬਹਿਸ ਵੀ ਹੋਈ, ਉਹਨਾਂ ਨੇ ਸਾਨੂੰ ਧਮਕੀ ਵੀ ਦਿੱਤੀ ਕਿ ਤੁਹਾਡਾ ਇਹ ਪ੍ਰੋਗਰਾਮ ਨਹੀਂ ਹੋਣ ਦਾਂਗੇ। ਮੈਂ ਕਿਹਾ ਤੁਸੀਂ ਜਾਓ, ਅਸੀਂ ਆਪਣਾ ਪ੍ਰੋਗਰਾਮ ਕਰਨਾ, ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਨਾ ਚਾਹੁੰਦੇ, ਤੁਸੀਂ ਸਾਡੇ ਨਾਲ ਲੜਾਈ ਕਰਨ ਆਏ ਹੋ, ਅਸੀਂ ਤੁਹਾਨੂੰ ਜਾਣਦੇ ਨਹੀਂ, ਪਛਾਣਦੇ ਨਹੀਂ। ਇੱਕ ਪਾਸੋਂ ਤੇ ਇੱਕ ਵੀਰ ਉਹ ਉਹਦਾ ਨਾਂ ਆ ਢੋਲਕੀ ਕਰਕੇ ਕੋਈ ਕਹਿੰਦਾ, ਆਪਣੇ ਆਪ ਨੂੰ ਢੋਲਕੀ ਕਹਿੰਦਾ, ਨਾਮ ਪੂਰਾ ਸਾਨੂੰ ਪਤਾ ਨਹੀਂ ਹੈ, ਸ਼ਰਾਰਤੀ ਬੰਦਾ ਕਵਾਂਗਾ। ਪਰ ਇੱਕ ਪਾਸੇ ਉਹ ਆਪਣੇ ਆਪ ਨੂੰ ਖਾਲਸਾ ਕਹਿ ਰਿਹਾ, ਦੂਜੇ ਪਾਸੇ ਸਿਰ ਤੇ ਉਹਨੇ ਟੋਪੀ ਜਰਾਬ ਪਾਈ ਹੋਈ ਆ। ਇਹੋ ਜਿਹੇ ਖਾਲਸਿਆਂ ਤੋਂ ਸਾਵਧਾਨ ਹੋਣਾ ਹੋਣਾ ਪਏਗਾ ਤੁਹਾਨੂੰ। ਸਾਧ ਸੰਗਤ ਜੀ, ਸਾਡੇ ਇਸ ਪ੍ਰੋਗਰਾਮ ਨੂੰ, ਇਸ ਇਲਾਕੇ ਦੇ ਪ੍ਰੋਗਰਾਮ ਨੂੰ ਖਰਾਬ ਕਰਨ ਵਾਸਤੇ ਕੋਈ ਚਾਬੀ ਭਰ ਕੇ ਭੇਜ ਰਿਹਾ ਬੰਦਾ, ਉਹਨਾਂ ਨੂੰ ਕੁਛ ਪੈਸੇ ਦੇ ਕੇ ਭੇਜ ਰਿਹਾ। ਦਸਾਂ ਪੰਦਰਾਂ ਵੀਹਾਂ ਕਿਲੋਮੀਟਰ ਮੀਟਰ ਤੋਂ ਚੱਲ ਕੇ ਆ ਰਹੇ, ਕਿਉਂ ਆ ਰਹੇ ਨੇ? ਇਹਦਾ ਮਤਲਬ ਕੀ ਸਮਝਦੇ ਹੋ ਕਿ ਸ਼ਰਾਰਤ ਕਰਨ ਆ ਰਹੇ ਆ ਕਿ ਪ੍ਰੋਗਰਾਮ ਸੰਗਤ ਨਾ ਸੁਣ ਸਕੇ। ਹੁਣ ਦੇਖੋ ਸਾਧ ਸੰਗਤ ਜੀ, ਮੈਂ ਤੁਹਾਨੂੰ ਦੱਸ ਦੇਵਾਂ, ਅਸੀਂ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਆ, ਸਾਡੇ ਸਰਦਾਰ ਗੁਰਚਰਨ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ। ਗੁਰੂ ਗ੍ਰੰਥ ਸਾਹਿਬ ਪ੍ਰਤੀ ਜਿਹੜੀ ਭਗਤਾਂ ਦੀ ਬਾਣੀ, ਸਿੱਖਾਂ ਦੀ ਬਾਣੀ, ਗੁਰੂਆਂ ਦੀ ਬਾਣੀ, ਭੱਟਾਂ ਦੀ ਬਾਣੀ ਦੇ ਬਾਰੇ ਵਿਚਾਰ ਦਿੰਦੇ ਨੇ ਤੇ ਸੰਗਤ ਸਾਡੇ ਇਹਨਾਂ ਤੋਂ ਬਹੁਤ ਹੀ ਇੱਕ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸੁਣਦੀ ਹੈ। ਭਾਈ ਸਾਹਿਬ ਉਹਨਾਂ ਨੂੰ ਕਹਿੰਦੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਦਿੱਲੀ ਦੇ ਵਿੱਚ ਤੁਸੀਂ ਕਿਤੇ ਵੀ ਆਓ, ਤੁਹਾਡਾ ਪ੍ਰੋਗਰਾਮ ਕੋਈ ਬੁੱਕ ਹੁੰਦਾ ਹੈ, ਦਾਸ ਦੀ ਕਮੇਟੀ, ਦਾਸ ਦੇ ਸਾਥੀ, ਦਾਸ ਦੀਆਂ ਭੈਣਾਂ ਤੇ ਭਾਈ ਤੁਹਾਡੇ ਨਾਲ ਖੜੇ ਨੇ, ਅਸੀਂ ਵੇਖਾਂਗੇ ਤੁਹਾਡਾ ਪ੍ਰੋਗਰਾਮ ਕੌਣ ਰੋਕਦਾ ਹੈ। ਇਹਨਾਂ ਦਾ ਬਹੁਤ ਦਿਲੋਂ ਧੰਨ ਧੰਨਵਾਦ ਕਰਦਾ ਹਾਂ ਤੇ ਗੁਰੂ ਪਾਤਸ਼ਾਹ ਅਗਾੜੀ ਅਰਦਾਸ ਕਰਦਾ ਹਾਂ, ਸੱਚੇ ਪਾਤਸ਼ਾਹ ਇਹੋ ਜਿਹੇ ਸਾਨੂੰ ਪ੍ਰਚਾਰਕ ਦਿਓ, ਇਹਨਾਂ ਦੀ ਲੰਬੀ ਉਮਰ ਕਰੋ ਤਾਂ ਕਿ ਸੰਗ ਪੰਥ ਦੀ ਸੰਗਤ ਦੀ ਇਹ ਸੇਵਾ ਕਰਦੇ ਰਹਿਣ। ਫੇਰ ਤੋਂ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਸ ਪ੍ਰਕਾਰ ਦੀਆਂ ਹੋਰ ਖਬਰਾਂ ਜਾਣਨ, ਸੁਣਨ ਤੇ ਵੇਖਣ ਦੇ ਵਾਸਤੇ ਜੁੜੇ ਰਹੋ ਸਾਡੇ ਨਾਲ Sikh News Express ਦੇ ਉੱਪਰ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।